ਹਾਂਜੀ ਦੋਸਤੋ, ਮੈਂ ਤੁਹਾਡਾ baggi hayer। ਵੀਰੋ, ਅੱਜ ਸਵਾਲ ਆਇਆ ਸੀ ਕੁਝ ਦੋਸਤਾਂ ਮਿੱਤਰਾਂ ਦਾ ਵੀ 47 ਦੀ ਜਿਹੜੀ ਵੰਡ ਹੋਈ ਆ ਭਾਰਤ ਦੀ, ਇਹ ਧਾਰਮਿਕ ਤੌਰ 'ਤੇ ਕਿਉਂ ਹੋਈ ਆ? ਸੋ ਇਹੀ ਸਵਾਲ ਸੀ, ਇਹਦੇ ਬਾਰੇ ਗੱਲ ਕਰਨੀ ਆ ਆਪਾਂ ਅੱਜ। ਵੀਰੋ, ਜਿਹੜੀ 47 ਦੀ ਵੰਡ ਹੋਈ ਆ, ਧਾਰਮਿਕ ਵੀ ਇਹਦੇ ਪਿੱਛੇ ਕਾਰਨ ਨੇ, ਕਾਰਨ ਕੁਛ ਆਰਥਿਕ ਵੀ ਸੀ। ਤੇ ਵੱਡਾ ਕਾਰਨ ਤਾਂ ਇਹਦੇ ਵਿੱਚ ਜ਼ਗੀਰਦਾਰੀ ਨੂੰ ਖਤਮ ਕਰਨ ਦਾ ਵੀ ਸੀ, ਕਿਉਂਕਿ ਜਿਹੜੇ ਆਪਣੇ ਬਿਹਾਰ, ਪੰਜਾਬ, ਯੂਪੀ ਦੇ ਵਿੱਚ ਵੱਡੇ ਮੁਸਲਿਮ ਜ਼ਗੀਰਦਾਰ ਸਨ, ਉਹਨਾਂ ਨੂੰ ਇਹ ਗੱਲ ਕਲੀਅਰ ਸੀ ਵੀ ਇਹ ਜਿਹੜੀ ਜੇ ਅੰਗਰੇਜ਼ ਭਾਰਤ ਤੋਂ ਜਾਂਦੇ ਨੇ ਤਾਂ ਜਿਹੜੀ ਜ਼ਗੀਰਦਾਰੀ ਪ੍ਰਥਾ ਉਹ ਖਤਮ ਹੋਊਗੀ ਤੇ ਜਿਹੜੇ ਆਮ ਕਿਸਾਨ ਨੇ ਉਹ ਆਪਣੇ ਮਾਲਕ ਜ਼ਮੀਨਾਂ ਦੇ ਵੀ ਬਣ ਸਕਦੇ ਨੇ। ਸੋ ਇਸ ਕਰਕੇ ਉਹਨਾਂ ਨੇ ਆਪਣੀਆਂ ਉਹ ਜ਼ਗੀਰਾਂ ਬਚਾਉਣ ਦੇ ਲਈ ਤੇ ਭਾਰਤ ਨਾਲੋਂ ਅਲੱਗ ਹੋਣਾ ਹੀ ਬਿਹਤਰ ਸਮਝਿਆ। ਤੇ ਦੂਜੇ ਕਾਰਨ ਜਿਨਾਹ ਦੇ ਇਹ ਵੀ ਸੀ ਵੀ ਅਸੀਂ ਜਿਹੜੇ ਮੁਸਲਮਾਨ ਹਾਂ, ਉਹਨਾਂ ਦਾ ਜਿਹੜਾ ਕਲਚਰ ਹੈ, ਸਮਾਜਿਕ ਕਲਚਰ, ਰਿਸ਼ਤੇ ਨਾਤੇ ਦਾ ਕਲਚਰ, ਖਾਣ ਪੀਣ ਦੇ ਮਾਮਲਿਆਂ ਦੇ ਵਿੱਚ ਇਹ ਭਾਰਤ ਦੀਆਂ ਬਾਕੀ ਨਸਲਾਂ ਨਾਲੋਂ ਕੁਛ ਅਲੱਗ ਕਿਸਮ ਦਾ। ਇਸ ਕਰਕੇ ਅਸੀਂ ਐਡਜਸਟ ਨਹੀਂ ਹੋ ਸਕਾਂਗੇ ਇਹਨਾਂ ਦੇ ਵਿੱਚ। ਸੋ ਇਸ ਆਧਾਰ ਉੱਤੇ ਹੀ ਇਹ ਵੰਡ ਹੋਈ ਆ। ਤੇ ਜਿਹੜੀ ਵੰਡ ਦੇ ਵਿੱਚ ਕਈ ਦੋਸ਼ ਇਹ ਲਗਾ ਦਿੱਤੇ ਜਾਂਦੇ ਨੇ ਵੀ ਗਾਂਧੀ ਇਹਦੇ ਲਈ ਜ਼ਿੰਮੇਵਾਰ ਆ ਜਾਂ ਨਹਿਰੂ ਜ਼ਿੰਮੇਵਾਰ ਆ, ਇਹ ਇੱਕ ਤਰ੍ਹਾਂ ਦਾ ਭਰਮ ਜਾਲ ਹੀ ਆ, ਅਜਿਹਾ ਕੁਛ ਨਹੀਂ ਸੀ। ਤੇ ਕਾਰਨ ਇਹਦੇ ਇਹ ਸੀ ਬਈ ਐਂਡ ਤੱਕ ਤਾਂ ਨਹਿਰੂ ਨੇ, ਮੌਲਾਨਾ ਅਬਦੁਲ ਕਲਾਮ ਨੇ ਬਹੁਤ ਜ਼ੋਰ ਲਗਾਇਆ ਵੀ ਇਹ ਵੰਡ ਨਾ ਕੀਤੀ ਜਾਵੇ। ਅੰਤਰਮ ਸਰਕਾਰ ਜਿਹੜੀ ਕਾਇਮ ਹੋਈ ਸੀ ਆਜ਼ਾਦੀ ਤੋਂ ਪਹਿਲਾਂ, ਉਹਨਾਂ ਦੇ ਵਿੱਚ ਹੀ ਮੁਸਲਿਮ ਲੀਗ ਤੇ ਕਾਂਗਰਸ ਨੇ ਜਦੋਂ ਸਾਂਝੀ ਸਰਕਾਰ ਇੱਕ ਟਰਾਇਲ ਦੇ ਤੌਰ 'ਤੇ ਬਣਾਈ ਸੀ, ਤਾਂ ਉਹਦੇ ਵਿੱਚ ਵੀ ਇਹ ਆਪਣੇ ਮੁਹੰਮਦ ਅਲੀ ਜਿਨਾਹ ਦੀ ਮੁਸਲਿਮ ਲੀਗ ਦਾ ਜਿਹੜਾ ਰੋਲ ਸੀ, ਬੜਾ ਨੈਗੇਟਿਵ ਸੀ। ਉਹਦੇ ਬੜੇ ਕਦੇ ਜਿਸ ਦਿਨ ਡਿਟੇਲ 'ਚ ਜਾਵਾਂਗੇ, ਉਹਦੇ ਬਾਰੇ ਵੀ ਗੱਲ ਕੀਤੀ ਜਾ ਸਕਦੀ ਆ ਵੀ ਉਸ ਸਰਕਾਰ ਦੇ ਵਿੱਚ ਕੀ ਕੀ ਅਜਿਹਾ ਹੁੰਦਾ ਸੀ ਬਈ ਆਖਰ ਜਿਹੜਾ ਨਹਿਰੂ ਉਹਨਾਂ ਨੂੰ ਜਾਂ ਕਾਂਗਰਸ ਨੂੰ ਇਹਦੇ ਉੱਤੇ ਸਾਈਨ ਕਰਨੇ ਪਏ। ਸੋ ਵੀਰੋ, ਜਦੋਂ ਅੰਤਮ ਤੱਕ ਕਾਫੀ ਜ਼ੋਰ ਲੱਗਿਆ ਰਿਹਾ ਵੀ ਕਿਵੇਂ ਨਾ ਕਿਸੇ ਤਰੀਕੇ ਨਾਲ ਇਹ ਵੰਡ ਨੂੰ ਰੋਕਿਆ ਜਾਵੇ, ਇੱਥੋਂ ਤੱਕ ਕਿ ਮਹਾਤਮਾ ਗਾਂਧੀ ਨੇ ਮੁਹੰਮਦ ਅਲੀ ਜਿਨਾਹ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਵੀ ਇੱਕ ਤਜਵੀਜ਼ ਰੱਖ ਦਿੱਤੀ ਸੀ ਉਹਦੇ ਮੂਹਰੇ ਵੀ ਕਿਵੇਂ ਨਾ ਕਿਵੇਂ ਵੰਡ ਨੂੰ ਰੋਕਿਆ ਜਾਵੇ। ਪਰ ਜਿਨਾਹ ਆਪਣੀ ਮੰਗ 'ਤੇ ਅੜਿਆ ਹੋਇਆ ਸੀ, ਅੰਗਰੇਜ਼ਾਂ ਦੀ ਸ਼ਹਿ ਸੀ ਉਹਨਾਂ ਨੂੰ। ਅਤੇ ਜਦੋਂ ਐਂਡ ਤੱਕ ਕਾਂਗਰਸ ਨਹੀਂ ਮੰਨੀ ਇਸ ਲਈ, ਤੇ ਸਿੱਖਾਂ ਦਾ ਵੀ ਵੱਡਾ ਵਿਰੋਧ ਸੀ ਵੀ ਵੰਡ ਇਹ ਨਾ ਕੀਤੀ ਜਾਵੇ, ਕਿਉਂਕਿ ਸਿੱਖਾਂ ਦਾ ਵੱਡਾ ਨੁਕਸਾਨ ਹੋਣਾ ਸੀ ਅੱਜ ਵੀ ਪਾਕਿਸਤਾਨ ਦੇ ਹਿੱਸਿਆਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਛੱਡ ਕੇ ਆਈਆਂ। ਪੰਜਾਬ ਦੇ ਵਪਾਰੀ ਵਰਗ ਦਾ, ਖੱਤਰੀ ਵਰਗ ਦਾ ਵੀ ਬੜਾ ਨੁਕਸਾਨ ਸੀ, ਉਹਨਾਂ ਦੇ ਕੰਮਕਾਜ ਉੱਥੇ ਸੀ। ਸੋ ਪੰਜਾਬ ਦਾ ਸਾਰੇ ਹੀ ਵਰਗ, ਖਾਸ ਕਰ ਸਿੱਖ ਵੀ ਇਹ ਵੰਡ ਦੇ ਖਿਲਾਫ ਸੀ। ਕਿਵੇਂ ਨਾ ਕਿਵੇਂ ਉਹ ਕਰਕੇ ਇਕੱਠਾ ਰੱਖਣਾ ਚਾਹੁੰਦੇ ਸੀ ਤੇ ਉਹਨਾਂ ਦਾ ਦਬਾਅ ਸੀ ਕਾਂਗਰਸ ਉੱਤੇ ਵੀ ਇਹ ਵੰਡ ਨਾ ਕੀਤੀ ਜਾਵੇ। ਸੋ ਐਂਡ ਨੂੰ ਜਦੋਂ ਕੋਈ ਨਾ ਹੱਲ ਹੀਲਾ ਚੱਲਿਆ ਤਾਂ ਮੁਹੰਮਦ ਅਲੀ ਜਿਨਾਹ ਨੇ ਡਾਇਰੈਕਟ ਐਕਸ਼ਨ ਦਾ ਐਲਾਨ ਕਰ ਦਿੱਤਾ ਬਈ ਜੇ ਸਾਡਾ ਪਾਕਿਸਤਾਨ ਨਹੀਂ ਬਣਾਇਆ ਜਾਂਦਾ ਤਾਂ ਅਸੀਂ ਡਾਇਰੈਕਟ ਐਕਸ਼ਨ ਕਰਾਂਗੇ ਬੰਗਾਲ 'ਚ, ਪੰਜਾਬ 'ਚ। ਡਾਇਰੈਕਟ ਐਕਸ਼ਨ ਦਾ ਮਤਲਬ ਇਹ ਸੀ ਵੀ ਅਸੀਂ ਹਿੰਦੂ ਅਤੇ ਸਿੱਖਾਂ ਦੀ ਮਾਸ ਕਿਲਿੰਗ ਕਰਾਂਗੇ, ਵੀ ਅਸੀਂ ਵੱਢ ਵਢਾਂਗਾ ਸ਼ੁਰੂ ਕਰ ਦੇਣਾ ਹੈ। ਸੋ ਚਲੋ ਪਹਿਲਾਂ ਵੀ ਇਹ ਕੁਛ ਦੇਰ ਧਮਕੀ ਉਹ ਲੱਗਦੀ ਰਹੀ। ਉਹ ਤੋਂ ਬਾਅਦ ਕਲਕੱਤੇ ਦੇ ਵਿੱਚ ਡਾਇਰੈਕਟ ਐਕਸ਼ਨ ਕਰ ਦਿੱਤਾ ਗਿਆ। ਉਹ ਤੋਂ ਕਲਕੱਤੇ ਤੋਂ ਬਾਅਦ ਪਿਸ਼ਾਵਰ, ਮੁਲਤਾਨ ਦੇ ਵਿੱਚ ਵੱਡੇ ਪੱਧਰ 'ਤੇ ਹਿੰਦੂ ਅਤੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਤੇ ਜਿਹੜਾ ਬਿਆਨੋਂ ਵੀ ਬਾਹਰ ਆ। ਅੰਕੜਿਆਂ ਮੁਤਾਬਕ, ਹੁਣ ਮੈਂ ਕਰੈਕਟ ਤਾਂ ਕਹਿ ਨਹੀਂ ਸਕਦਾ, ਸ਼ਾਇਦ ਬੰਗਾਲ ਦੇ ਵਿੱਚ ਹੀ 6000 ਦੇ ਲਗਭਗ ਮਾਰੇ ਗਏ ਸੀ ਤੇ ਪਿਸ਼ਾਵਰ ਤੇ ਮੁਲਤਾਨ ਦੇ ਵਿੱਚ ਵੀ ਬਹੁਤ ਵੱਡਾ ਕਤਲੇਆਮ ਹੋਇਆ ਸੀ। ਸੋ ਜਦੋਂ ਇਹ ਕੁਝ ਦੇਖਿਆ ਗਿਆ ਉਸ ਟਾਈਮ ਦੇ ਸਾਰੇ ਲੀਡਰਸ਼ਿਪ ਨੇ, ਤਾਂ ਉਹਨਾਂ ਨੇ ਪਾਕਿਸਤਾਨ ਦੇਣਾ ਹੀ ਤੇ ਸਾਈਨ ਕਰਨੇ ਹੀ ਬਿਹਤਰ ਸਮਝੇ, ਕਿਉਂਕਿ ਉਹ ਇੱਕ ਬਹੁਤ ਬੜੀ ਮਜਬੂਰੀ ਬਣ ਗਈ ਸੀ। ਉਨਾ ਹੀ ਰੋਹ ਫਿਰ ਇੱਧਰ ਹਿੰਦੂ ਤੇ ਸਿੱਖਾਂ ਵਿੱਚ ਵੀ ਫੈਲਿਆ, ਕਿਉਂਕਿ ਜੇ ਨਾ ਕੁਛ ਉਸ ਟਾਈਮ ਮਸਲੇ ਦਾ ਹੱਲ ਕੱਢਿਆ ਜਾਂਦਾ, ਹਿੰਦੁਸਤਾਨ ਦੇ ਵਿੱਚ ਵੀ ਡਾਇਰੈਕਟ ਐਕਸ਼ਨ ਪਲਾਨ ਦਾ ਜਿਹੜਾ ਕਾਊਂਟਰ ਅਟੈਕ ਹੋਣਾ ਸੀ, ਉਹਨੇ ਪੂਰੇ ਦੇਸ਼ ਨੂੰ ਆਜ਼ਾਦ ਹੋਣ ਤੋਂ ਪਹਿਲਾਂ ਹੀ ਇੱਕ ਖਾਨਾ ਜੰਗੀ ਵੱਲ ਧੱਕ ਦੇਣਾ ਸੀ। ਸੋ ਇਸ ਕਰਕੇ ਉਹ ਸਾਈਨ ਕੀਤੇ ਗਏ। ਇਹਦੇ ਸਰੋਤਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਲਈ ਤੁਹਾਨੂੰ ਕਈ ਸਾਰੀਆਂ ਕਿਤਾਬਾਂ ਵੀ ਮੈਂ ਰਿਕਮੈਂਡ ਕਰ ਸਕਦਾ ਜੇ ਤੁਸੀਂ ਪੜ੍ਹਨੀਆਂ ਹੋਣ, ਚਾਹੇ ਉਹ ਅਬਦੁਲ ਕਲਾਮ ਆਜ਼ਾਦ ਦੀ ਹੋਵੇ ਤੇ ਨਹਿਰੂ ਉਹਨਾਂ ਦੀਆਂ ਚਿੱਠੀਆਂ ਹੋਣ, ਉਸ ਸਮੇਂ ਦੇ ਅੰਗਰੇਜ਼ ਅਫਸਰਾਂ ਦਾ ਆਪਸੀ ਪੱਤਰ ਵਿਵਹਾਰ ਹੋਵੇ, ਕਿਉਂਕਿ ਇਹ ਥੋੜ੍ਹੇ ਸਮੇਂ ਦੀਆਂ ਗੱਲਾਂ ਨਹੀਂ ਹੈਗੀਆਂ ਵੀ ਇਹ ਕਹਾਣੀਆਂ ਕਿੱਥੋਂ ਚੱਲੀਆਂ। ਇਹਦੇ ਲਈ ਤੁਹਾਨੂੰ 47 ਤੋਂ 50-60 ਸਾਲ ਪਹਿਲਾਂ ਦੇ ਇਤਿਹਾਸ ਤੋਂ ਗੱਲ ਸ਼ੁਰੂ ਕਰਨੀ ਪਊਗੀ, ਚਾਹੇ ਉਹ ਖਿਲਾਫਤ ਅੰਦੋਲਨ ਹੋਵੇ। ਤੇ ਇਹਦੇ ਲਈ ਸਭ ਤੋਂ ਸਰੋਤ ਦਾ ਜੇ ਬੈਸਟ ਤੁਸੀਂ ਪੁੱਛਣਾ ਏ ਤਾਂ ਪ੍ਰਧਾਨ ਮੰਤਰੀ ਨਾਂ ਦੀ ਇੱਕ ਸੀਰੀਜ਼ ਆ ਸ਼ੇਖਰ ਕਪੂਰ ਦੀ, ਉਹ ਬੜੀ ਤੱਥਾਤਮਕ ਸੀਰੀਜ਼ ਆ ਤੇ ਉਹ ਦੇਖੀ ਜਾ ਸਕਦੀ ਆ। ਤੇ ਭਾਰਤ ਦੀ ਵੰਡ ਬਾਰੇ, ਰਿਆਸਤਾਂ ਬਾਰੇ, ਉਹ ਤੋਂ ਬਾਅਦ ਭਾਰਤ ਦੇ ਲਾਗੂ ਹੋਏ ਕਾਨੂੰਨਾਂ ਬਾਰੇ, ਉਸ ਟਾਈਮ ਦੇ ਭਾਰਤੀ ਸਮਾਜ ਬਾਰੇ ਬਹੁਤ ਕੁਝ ਜਾਣਨ ਦਾ ਚੀਜ਼ਾਂ ਮਿਲਣਗੀਆਂ ਉਸ ਸੀਰੀਜ਼ ਦੇ ਵਿੱਚੋਂ। ਧੰਨਵਾਦ।